ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਅਤੇ ਮੈਂ ਹਾਂ SATNAM SINGH। ਸਾਬਕਾ ਥਾਣਾ ਮੁਖੀ ਦਰਬਾਰ ਸਿੰਘ ਬਰਕੰਦੀ ਉੱਪਰ ਸਿਰ ਫਿਰੇ ਨਸ਼ੇੜੀ ਵਿਅਕਤੀਆਂ ਵੱਲੋਂ ਕੀਤਾ ਗਿਆ ਜਾਨਲੇਵਾ ਹਮਲਾ, ਪੱਟ ਵਿੱਚ ਵੱਜੀ ਗੋਲੀ, ਹੋਏ ਫੱਟੜ, ਜੇਰੇ ਇਲਾਜ ਹਸਪਤਾਲ ਵਿੱਚ ਕੀਤਾ ਗਿਆ ਭਰਤੀ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਪਿੰਡ ਬਰਕੰਦੀ, ਮੁਕਤਸਰ ਸਾਹਿਬ। ਪੰਜਾਬ ਪੁਲਿਸ ਵਿੱਚ ਲੰਮੇ ਸਮੇਂ ਤੋਂ ਬਤੌਰ ਹੌਲਦਾਰ ਤੋਂ ਲੈ ਕੇ ਐਸਐਚਓ ਦੀਆਂ ਸੇਵਾਵਾਂ ਨਿਭਾ ਚੁੱਕੇ ਦਰਬਾਰ ਸਿੰਘ ਉੱਪਰ ਕੁਝ ਨਸ਼ੇੜੀ ਵਿਅਕਤੀਆਂ ਵੱਲੋਂ ਉਹਨਾਂ ਦੇ ਖੇਤ ਫਾਰਮ ਹਾਊਸ ਦੇ ਹਾਊਸ ਤੇ ਜਾਨਲੇਵਾ ਹਮਲਾ ਕਰਨ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇਸ ਸੰਬੰਧੀ ਫੱਟੜ ਹੋਏ ਜੇਰੇ ਇਲਾਜ ਸ਼੍ਰੀ ਦਰਬਾਰ ਸਿੰਘ ਦੇ ਬੇਟੇ ਵੱਲੋਂ ਸਾਡੇ ਪੱਤਰਕਾਰ ਜਗਤਾਰ ਸਿੰਘ ਰੁਪਾਣਾ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਮਸਲੇ ਨੂੰ ਲੈ ਕੇ ਮੇਰੇ ਪਾਪਾ ਵੱਲੋਂ ਇਸ ਮਾਮਲੇ ਸੰਬੰਧੀ ਕਾਨੂੰਨੀ ਸਿਸਟਮ ਨੂੰ ਚਲਾਉਣ ਵਾਲੇ ਕੁਝ ਅਧਿਕਾਰੀਆਂ ਨੂੰ ਵੀ ਜਾਣੂ ਕਰਵਾਇਆ ਗਿਆ ਸੀ, ਪਰ ਅਧਿਕਾਰੀਆਂ ਦੇ ਕੋਈ ਕਾਰਵਾਈ ਨਾ ਕੀਤੇ ਜਾਣ ਕਾਰਨ ਅੱਜ ਮੇਰੇ ਪਾਪਾ ਉੱਪਰ ਇਹ ਜਾਨਲੇਵਾ ਹਮਲਾ ਹੋਇਆ ਹੈ। ਉਹਨਾਂ ਬੜੇ ਦੁੱਖ ਨਾਲ ਜ਼ਿਕਰ ਕੀਤਾ ਕਿ ਇੱਥੇ ਸਿਸਟਮ ਠੀਕ ਨਹੀਂ ਹੈ ਤੇ ਨਾ ਹੀ ਮੁਲਾਜ਼ਮ ਸੁਰੱਖਿਅਤ ਹਨ ਅਤੇ ਨਾ ਹੀ ਆਮ ਪਬਲਿਕ। ਤੁਸੀਂ ਹੁਣ ਤੁਸੀਂ ਆਪ ਹੀ ਸੁਣ ਸਕਦੇ ਹੋ ਕਿ ਪੀੜਤ ਪਰਿਵਾਰ ਵੱਲੋਂ ਕੀ ਕੀ ਖੁਲਾਸੇ ਕੀਤੇ ਗਏ ਹਨ। ਇਹ ਤੁਸੀਂ ਆਪ ਹੀ ਸੁਣ ਲਵੋ ਕਿ ਪੁਲਿਸ ਦੇ ਸਾਬਕਾ ਅਫਸਰ ਦੇ ਉੱਪਰ ਅੱਜ ਹਮਲਾ ਕਿਸ ਕਿਸ ਉੱਚ ਅਧਿਕਾਰੀਆਂ ਦੀ ਅਣਗਹਿਲੀ ਕਾਰਨ ਹੋਇਆ ਹੈ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਪੱਤਰਕਾਰ ਜਗਤਾਰ ਸਿੰਘ ਰੁਪਾਣਾ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਇੱਕ ਵਾਰੀ ਮੇਰੀ ਗੱਲ ਤਾਂ ਸੁਣੋ, ਆਬਜ਼ਰਵ ਕਰਕੇ ਮਾੜਾ ਵਾਰ ਵਾਰ ਸ਼ਿਫਟ ਕਰਨਾ ਬੋਡੀ ਦੇ ਪੇਸ਼ੈਂਟ ਨੂੰ ਬਹੁਤ ਔਖਾ ਹੁੰਦਾ।
ਸਾਰਾ ਕੁਝ ਹੁੰਦਾ ਨਾ, ਰਿਲੈਕਸ ਹੋ ਜਾਂਦਾ,
ਵੀਰੇ ਤੇ ਜਿੰਨਾ ਟਾਈਮ ਲੱਗਦਾ ਉਹ ਤਾਂ ਲੱਗਦਾ ਹੀ ਹੈ, ਉਹ ਕਿਹੜਾ ਆਪਾਂ ਆਪਦੇ ਵੱਲੋਂ ਬਣਾਉਣੀ ਹੈ।
ਕੋਈ ਨਹੀਂ ਗੱਲ।
ਮਾਤਾ ਜੀ, ਗੱਲ ਸਮਝੋ ਸਾਡੀ।
ਵੇਖ ਕੇ ਪਾਵਾਂਗੇ ਨਾ, ਚੱਕਣਾ ਔਖਾ ਹੋ ਜਾਊਗਾ।
ਚੱਕਣਾ ਕਰਨਾ ਔਖਾ ਹੈ।
ਸਾਹ ਔਖਾ ਹੁੰਦਾ ਕਹਿੰਦੇ।
ਪੁਰਾਣਾ ਤਾਂ ਆਕਸੀਜਨ ਛੱਡੀ।
ਆ ਕਹਿੰਦੇ ਲਾ ਦੋ।
ਨਹੀਂ, ਆਕਸੀਜਨ ਨਹੀਂ ਲਾਉਣੀ ਜੀ।
ਸਰ, ਇੱਕ ਹੋਰ ਛੋਟੀ ਗੱਲ, ਮੇਰੀ ਫਾਦਰ ਸਾਹਿਬ ਨਾਲ ਜਦੋਂ ਉਹ ਹਸਪੀਟਲ ਬੈੱਡ ਤੇ ਬੈਠੇ ਸੀ, ਮੇਰੀ ਛੋਟੀ ਜਿਹੀ ਗੱਲ ਹੋਈ ਉਹਨਾਂ ਨਾਲ।
ਹਾਂਜੀ।
ਉਹ ਉਦੋਂ ਉਦੋਂ ਬੋਲ ਰਹੇ ਸੀ, ਉਦੋਂ ਹੋਸ਼ 'ਚ ਸੀ। ਉਹਨਾਂ ਨੇ ਨਾਮ ਲਏ, ਨਿਸ਼ਾਨ ਸਿੰਘ ਦਾ ਨਾਮ ਲਿਆ। ਨਿਸ਼ਾਨ ਸਿੰਘ ਵਾਸ ਮਤਲਬ on the spot and Dimpy Samra ਦਾ ਨਾਮ ਲਿਆ ਤੇ ਗੁਰਮੇਲ ਸਿੰਘ ਪਿੰਡ ਲੰਡੇ ਰੋਡੇ ਤੇ ਉਹਦਾ ਬੇਟਾ ਬੇਟੇ ਦਾ ਨਾਮ ਨਹੀਂ ਮੈਨੂੰ ਸ਼ਾਇਦ ਪਤਾ, ਸ਼ਾਇਦ ਸ਼ਾਇਦ ਰਾਜਦੀਪ ਸਿੰਘ ਕਰਕੇ ਹੈ।
ਠੀਕ ਹੈ ਜੀ।
ਇਹ ਚਾਰੇ ਬੰਦੇ ਮੇਨ, ਇਹਨਾਂ ਦੇ ਨਾਲ ਜੋ ਸਮੈਕੀ ਜਿਹੜੀ ਮੰਡੀਰ ਸੀ, ਇਹਨਾਂ ਨਾਲ ਸਮੈਕੀ ਹੈ, ਮੇਬੀ ਸ਼ਾਰਪ ਸ਼ੂਟਰ ਹੈ, ਮੇਬੀ ਸਮੈਕੀ ਹੈ, ਬਟ ਉਹਨਾਂ ਨੇ ਫਾਇਰ ਓਪਨ ਕੀਤਾ। ਲੌਜੀਕਲ ਥਿੰਕਿੰਗ ਹੈ ਨਹੀਂ ਸੀ ਉਹਨਾਂ ਦੀ। ਲੌਜੀਕਲ ਥਿੰਕਿੰਗ ਹੁੰਦੀ, ਉਹਨਾਂ ਨੂੰ ਪਤਾ ਹੁੰਦਾ ਕਿ ਰਿਟਾਇਰਡ ਇੰਸਪੈਕਟਰ ਗੋਲੀ ਚਲਾਉਣ ਤੋਂ ਪਹਿਲਾਂ ਬੰਦਾ ਦੋ ਵਾਰੀ ਸੋਚਦਾ ਹੈ।
ਠੀਕ ਹੈ ਜੀ।
ਇਹ ਬੇਵਕੂਫ ਬੰਦੇ ਆ, ਇਹਨਾਂ ਨਾਲ ਮੱਥਾ ਮਾਰਨ ਦੇ ਪੰਜਾਬ ਦੇ ਵਿੱਚ, ਮੈਂ ਤੁਹਾਨੂੰ ਸਿੰਪਲ ਜਿਹਾ ਕਹਿੰਦਾ, ਪੰਜਾਬ ਦੇ ਵਿੱਚ ਸੇਫਟੀ ਵਾਲਾ ਸਿਸਟਮ ਹੈ ਨਹੀਂ ਗਾ, ਬਿਲਕੁਲ ਹੈ ਨਹੀਂ ਗਾ। ਤੁਸੀਂ ਆਪਦਾ ਆਪ ਸਿਕਿਉਰ ਕਰ ਲਓ, ਤੁਸੀਂ ਸਾਊਥ ਇੰਡੀਆ ਚਲੇ ਜਾਓ, ਤੁਸੀਂ ਕੈਨੇਡਾ ਚਲੇ ਜਾਓ। ਮੈਂ ਵੀ ਬਾਹਰ ਹੀ ਰਹਿੰਦਾ ਪੰਜਾਬ ਤੋਂ ਮੋਸਟਲੀ, ਬਟ ਮੈਂ ਇਸੇ ਜਿਹੜਾ ਡਰ ਸੀ ਸਾਨੂੰ ਮੇਨ ਉਹੀ ਡਰ ਹੋ ਗਿਆ। ਮੈਂ ਇਹਨਾਂ ਨੂੰ ਪਹਿਲਾਂ ਥੋੜ੍ਹਾ ਉਧਰਲੇ ਪਾਸੇ ਬਾਹਰ ਲੈ ਕੇ ਗਿਆ ਵੀ ਸੀਗਾ, ਪਰ ਆਪਦੀ ਪ੍ਰਾਪਰਟੀ ਵਾਸਤੇ ਬੰਦਾ ਪਿੱਛੇ ਤਾਂ ਆਉਂਦਾ ਹੀ ਆਉਂਦਾ, ਦੇਖਣ ਆਉਂਦਾ, ਹੈਲੋ ਹਾਈ ਕਰਨ ਆਉਂਦਾ ਹੀ ਆਉਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਇਸ ਤਰੀਕੇ ਨਾਲ ਜੇ ਗੈਂਗਸਟਰ ਚੱਲਣਾ ਹੈ, ਇਹਦੇ ਵਿੱਚ ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਨੂੰ ਵੀ ਅਸੀਂ ਇਨਵੋਲਵ ਕੀਤਾ ਹੋਇਆ, ਉਹਨਾਂ ਨੂੰ ਮੇਰੇ ਫਾਦਰ ਸਾਹਿਬ ਨੇ ਇਨਫੋਰਮ ਕੀਤਾ ਹੋਇਆ ਸੀਗਾ, ਪਰ ਸਿਸਟਮ ਫੇਵਰ 'ਚ ਨਹੀਂ ਆਇਆ। ਇਹ ਜਾਂ ਤਾਂ ਫਿਰ ਪ੍ਰੋਪਰ ਸਿਸਟਮ ਹੀ ਕਰਪਟ ਹੋ ਗਿਆ ਜਾਂ ਫਿਰ ਪ੍ਰੋਪਰ ਇਹ ਮਤਲਬ ਹਾਂ, ਸਰਕਾਰ ਤੋਂ ਨਹੀਂ ਕਵਾਂਗੇ, ਜਿਹੜਾ ਸਿਸਟਮ ਹੀ ਜਦੋਂ ਬੇਕਾਬੂ ਹੋ ਗਿਆ, ਜਿਹੜੀ ਮਰਜ਼ੀ ਸਰਕਾਰ ਹੋਵੇ, ਆਪਾਂ ਕਿਸੇ ਨੂੰ ਪੁਆਇੰਟ ਆਊਟ ਨਹੀਂ ਕਰ ਰਹੇ, ਬਟ ਜੇ ਕੋਈ ਸਿਸਟਮ ਹੀ ਜਦੋਂ ਪੁਆਇੰਟ ਆਊਟ ਹੋ ਗਿਆ ਤੇ ਸਿਸਟਮ ਹੀ ਕਰਪਟ ਹੋ ਗਿਆ।
ਸਰਕਾਰ ਤੋਂ ਬੇਕਾਬੂ ਹੋ ਗਿਆ।
ਤੁਸੀਂ ਜੇ ਆਰਾ- ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਹੋ, ਬਿਜ਼ਨਸ ਕਰਨਾ ਚਾਹੁੰਦੇ ਹੋ, ਤੁਸੀਂ ਨਹੀਂ ਕਰ ਸਕਦੇ। ਪੰਜਾਬ 'ਚ ਬਿਲਕੁਲ ਨਹੀਂ ਕਰ ਸਕਦੇ।
ਠੀਕ ਹੈ।
ਮੇਰਾ ਵਿਸ਼ਵਾਸ ਪਰਸਨਲੀ ਉੱਠ ਗਿਆ। ਮੇਰਾ ਆਪ ਦਾ ਮਤਲਬ ਅਹ, ਮੈਂ ਮਤਲਬ ਬਹੁਤ ਅੱਛਾ ਸੋਚਦਾ ਸੀ ਪੰਜਾਬ ਬਾਰੇ ਮਤਲਬ, ਬਟ ਹੁਣ ਮੇਰਾ ਆਪਦਾ ਇੱਕ ਮਤਲਬ ਇੱਕ ਕੌਨਫੀਡੈਂਸ ਲੈਵਲ ਡਾਊਨ ਹੋ ਗਿਆ ਕਿ ਮੈਨੂੰ ਜੇ ਇਨਸਾਫ ਨਾ ਮਿਲਿਆ, ਕਿ ਮੈਨੂੰ ਵੀ ਗੈਂਗਸਟਰ ਬਣਨਾ ਪਏਗਾ ਇਹਦੇ ਵਾਸਤੇ, ਕਿ ਮੈਨੂੰ ਇਹ ਰੂਟ ਫੜਨਾ ਪਏਗਾ।
ਠੀਕ ਹੈ। ਹਾਂਜੀ।
ਜੇ ਇਹ ਰੂਟ ਫੜਨਾ ਪਏਗਾ, ਫਿਰ ਤਾਂ ਮਤਲਬ ਆਉਣ ਵਾਲੀ ਪਨੀਰੀ ਦੇ ਬਾਰੇ ਸੋਚਣ ਬਹੁਤ ਗੰਭੀਰ ਸੋਚੇ ਦਾ।
ਗੰਭੀਰ ਸੋਚ।